ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣੂਗੀ ਕੱਦੂ ਦੀ ਸਬਜ਼ੀ, ਨਵੇਂ ਤਰੀਕੇ ਨਾਲ ਬਣਾਵਾਂਗੇ ਆਪਾਂ। ਬਣਾਵਾਂਗੇ ਜੀ ਦੁੱਧ ਨਾਲ। ਤੇ ਇਹ ਆਪਾਂ ਕੱਦੂ ਕੱਟ ਲਿਆ ਤੇ ਕੱਦੂ ਦੀ ਸਬਜ਼ੀ ਤਾਂ ਬਹੁਤ ਹੀ ਸੌਖੀ ਤੇ ਬਹੁਤ ਹੀ ਸਰਲ ਤਰੀਕਾ ਹੈਗਾ ਜਿਹੜਾ ਤੁਹਾਨੂੰ ਮੈਂ ਦੱਸੂਗੀ। ਕੱਦੂ ਆਪਾਂ ਕੱਟ ਲਿਆ, ਇੱਧਰ ਆਪਾਂ 250 ਗ੍ਰਾਮ ਦੁੱਧ ਲਿਆ, ਇੱਧਰ ਜੀ ਆਪਾਂ ਗੁੜ ਲਿਆ, ਥੋੜ੍ਹਾ ਜਿਹਾ ਆਪਾਂ ਗੁੜ ਪਾਵਾਂਗੇ ਵਿੱਚ। ਤੇ ਆਹ ਜੀ ਆਪਾਂ ਲਿਆ ਕੜ੍ਹੀ ਪੱਤਾ। ਕੜ੍ਹੀ ਪੱਤੇ ਨਾਲ ਨਾ ਹਰੇਕ ਸਬਜ਼ੀ 'ਚ ਪਾਉਣ ਨਾਲ ਬਹੁਤ ਟੇਸਟ ਵਧੀਆ ਆਉਂਦਾ। ਇੱਧਰ ਜੀ ਅਦਰਕ ਲਸਣ ਦਾ ਪੇਸਟ ਹੈ। ਇੱਧਰ ਆਪਾਂ ਪਿਆਜ਼ ਨੂੰ ਚੋਪਰ 'ਚ ਪਾ ਕੇ ਚੌਪ ਕਰ ਲਿਆ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਕੱਦੂ ਨੂੰ ਉਬਾਲਾਂਗੇ ਦੁੱਧ ਦੇ ਵਿੱਚ। ਸ਼ੁਰੂ ਕਰਦੇ ਹਾਂ ਆਪਾਂ। ਇੱਧਰ ਆਪਾਂ ਪੈਨ ਰੱਖ ਲਿਆ, ਪੈਨ ਦੇ ਵਿੱਚ ਆਪਾਂ ਕੱਦੂ ਪਾ ਦਿਆਂਗੇ। ਹੁਣ ਜੀ ਪਾ ਦਿਆਂਗੇ ਵਿੱਚ ਇਹਦੇ ਆਪਾਂ ਦੁੱਧ। ਹੁਣ ਆਪਾਂ ਗੈਸ ਔਨ ਕਰ ਦਿਆਂਗੇ। ਹੁਣ ਆਪਾਂ ਇਹਨੂੰ ਉਬਾਲਾ ਆਉਣ ਤੱਕ ਵੇਟ ਕਰਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਆਪਣੇ ਦੁੱਧ ਨੂੰ ਉਬਾਲ ਆ ਗਿਆ ਜੀ। ਤੇ ਹੁਣ ਆਪਾਂ ਓਨਾ ਟਾਈਮ ਇਹਨੂੰ ਪਕਾਵਾਂਗੇ ਜਿੰਨਾ ਟਾਈਮ ਆਪਣਾ ਦੁੱਧ ਨਾ ਕੱਦੂ ਦੇ ਵਿੱਚ ਸੋਕ ਨਹੀਂ ਜਾਂਦਾ। ਜਦੋਂ ਜਮਾਂ ਪਾਣੀ ਦੁੱਧ ਸੋਕ ਗਿਆ, ਉਦੋਂ ਆਪਾਂ ਇਹਨੂੰ ਸਾਈਡ 'ਤੇ ਰੱਖ ਲਾਂਗੇ। ਤੇ ਪਹਿਲਾਂ ਆਪਾਂ ਹੁਣ ਤੜਕਾ ਨਾਲ ਦੀ ਨਾਲ ਆਪਾਂ ਤੜਕਾ ਵੀ ਬਣਾਵਾਂਗੇ, ਇਹ ਬਣੀ ਜਾਊਗਾ, ਤੜਕੇ ਦੀ ਤਿਆਰੀ ਕਰ ਲਾਂਗੇ ਆਪਾਂ। ਆਪਾਂ ਜੀ ਇੱਧਰ ਕੜਾਹੀ ਰੱਖ ਲਈਏ, ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਤੇਲ ਆਪਾਂ ਇਹਦੇ ਵਿੱਚ ਪਾ ਲਿਆ, ਇੱਕ ਚਮਚ ਪਾ ਲਿਆ ਵੱਡਾ। ਇੱਧਰ ਜੀ ਆਪਾਂ ਕੱਦੂ ਨੂੰ ਦੂਸਰੇ ਚੁੱਲ੍ਹੇ 'ਤੇ ਰੱਖਤਾ। ਇਹ ਇੱਧਰ ਦੁੱਧ ਸੋਕ ਹੋ ਜਾਊਗਾ ਇੱਧਰਲੀ ਸਾਈਡ 'ਤੇ, ਤੇ ਆਪਾਂ ਇੱਧਰ ਤੜਕਾ ਬਣਾ ਲੈਂਦੇ ਹਾਂ। ਨਾਲ ਦੀ ਨਾਲ ਆਪਾਂ ਚਲਾਉਂਦੇ ਵੀ ਰਵਾਂਗੇ ਇਸ ਤਰ੍ਹਾਂ ਕਰਕੇ ਵੀ ਥੱਲੇ ਵੀ ਨਾ ਲੱਗ ਜੇ ਕਿਤੇ ਦੁੱਧ ਆਪਣਾ। ਤੇ ਇੱਧਰ ਆਪਾਂ ਤੜਕਾ ਲਾਉਂਦੇ ਹਾਂ। ਹੁਣ ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ, ਨਾਲੇ ਆਪਾਂ ਇਹਦੇ 'ਚ ਆਹ ਕੜ੍ਹੀ ਪੱਤਾ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਆਹ ਪਿਆਜ਼ ਵੀ ਪਾ ਦਿਆਂਗੇ, ਜਿਹੜਾ ਚੌਪਰ 'ਚ ਪਾ ਕੇ ਚੌਪ ਕੀਤਾ ਨਾ, ਇਹ ਪਾ ਦਿਆਂਗੇ। ਨਾਲੇ ਆਪਣੀ ਲਸਣ ਪੱਕ ਜੂ, ਨਾਲੇ ਆਪਣਾ ਪਿਆਜ਼, ਤੇ ਆਪਾਂ ਲਾਈਟ ਜਿਹਾ ਬਰਾਊਨ ਕਰਾਂਗੇ ਇਹਨੂੰ।
ਪਿਆਜ਼ ਜੀ ਆਪਣੇ ਲਾਈਟ ਗੋਲਡਨ ਬਰਾਊਨ ਹੋ ਗਏ ਆ। ਹੁਣ ਆਪਾਂ ਇਹ 'ਚ ਮਸਾਲੇ ਪਾ ਦਿੰਦੇ ਹਾਂ। ਮਸਾਲੇ ਆਪਾਂ ਪਾਵਾਂਗੇ ਜੀ ਨਮਕ ਹੈ, ਮਿਰਚ ਹੈ, ਹਲਦੀ ਹੈ, ਗਰਮ ਮਸਾਲਾ। ਮਿਰਚ ਆਪਾਂ ਅੱਧਾ ਚਮਚ ਕੌੜੀ ਮਿਰਚ ਦਾ, ਅੱਧਾ ਚਮਚ ਆਪਣਾ ਹੈਗਾ ਕਸ਼ਮੀਰੀ ਮਿਰਚ ਹੈ, ਅਤੇ ਨਮਕ ਤਾਂ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਪਾ ਲਿਆ। ਹੁਣ ਆਪਾਂ ਇਹਨੂੰ 2 ਮਿੰਟ ਪਕਾਵਾਂਗੇ। ਇੱਕ ਚਮਚ ਜੀ ਆਪਾਂ ਇਹ 'ਚ ਗੁੜ ਦਾ ਪਾਵਾਂਗੇ। ਤੁਸੀਂ ਗੁੜ ਪਾਉਣਾ ਜਾਂ ਚੀਨੀ ਪਾਉਣੀ, ਕੁਛ ਵੀ ਪਾ ਸਕਦੇ ਹੋ। ਨਹੀਂ ਪਾਉਣਾ ਤਾਂ ਨਾ ਪਾਇਓ, ਫਿਰ ਵੀ ਆਪਣਾ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਸਾਨੂੰ ਥੋੜ੍ਹੀ ਜਿਹੀ ਮਿੱਠੀ ਚੰਗੀ ਲੱਗਦੀ ਹੈ। ਅਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, ਆਪਣੇ ਮਸਾਲੇ ਪੱਕ ਜਾਣਗੇ, ਨਾਲੇ ਵਧੀਆ ਫੁੱਲ ਜਾਣਗੇ। ਹੁਣ ਆਪਣੇ ਇੱਧਰ ਕੱਦੂ ਦੇ ਵਿੱਚ ਦੁੱਧ ਦਾ ਆਪਣਾ ਬਿਲਕੁਲ ਸੋਕ ਹੋ ਗਿਆ। ਦੇਖੋ, ਹੈ ਨਹੀਂ, ਪਾਣੀ ਵੀ ਹੈ ਨਹੀਂ ਕੱਦੂ ਦਾ ਅਤੇ ਦੁੱਧ ਵੀ ਹੈ ਨਹੀਂ ਗਾ। ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ ਅਤੇ ਮਸਾਲਾ ਪੱਕਣ ਦੇ ਬਾਅਦ 'ਚ ਆਪਾਂ ਇਹਨਾਂ ਨੂੰ ਵਿੱਚ ਪਾ ਦਿਆਂਗੇ। ਮਸਾਲੇ ਆਪਣੇ ਪੱਕ ਗਏ। ਮਸਾਲਾ ਜਿੰਨਾ ਵੀ ਵਧੀਆ ਭੁੱਜੂਗਾ ਨਾ, ਓਨੀ ਸਵਾਦ ਹੀ ਆਪਣੀ ਸਬਜ਼ੀ ਬਣੂਗੀ। ਕੋਈ ਵੀ ਸਬਜ਼ੀ ਦਾ ਮਸਾਲਾ ਪੂਰਾ ਵਧੀਆ ਭੁੰਨੋ ਅਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਇੱਧਰ ਆਪਣਾ ਕੱਦੂ ਵੀ ਤਿਆਰ ਹੋ ਗਿਆ। ਆਹ ਦੇਖੋ, ਵਿੱਚ ਪਾਣੀ ਅਤੇ ਨਾ ਦੁੱਧ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਸਾਲੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਹੁਣ ਆਪਾਂ ਮਿਕਸ ਕਰਕੇ ਇਹਨੂੰ 4-5 ਮਿੰਟ ਨਾ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਆਪਾਂ ਗਰਮ ਪਾਉਣਾ, ਠੰਡਾ ਨਹੀਂ ਪਾਉਣਾ। ਹੁਣ ਆਪਾਂ ਇਹਨੂੰ ਢੱਕ ਕੇ 5 ਮਿੰਟ ਪਕਾਵਾਂਗੇ। 5 ਮਿੰਟ ਹੋ ਗਏ ਜੀ। ਸਬਜ਼ੀ ਆਪਣੀ ਬਹੁਤ ਵਧੀਆ ਤਿਆਰ ਹੋ ਗਈ ਹੈ। ਕੱਦੂ ਆਪਣਾ ਪੱਕ ਗਏ, ਬਹੁਤ ਵਧੀਆ ਪੱਕ ਗਏ। ਅਤੇ ਹੁਣ ਆਪਾਂ ਇਹ 'ਚ ਫੇਰ ਦੁੱਧ ਪਾਵਾਂਗੇ। ਦੁੱਧ ਆਪਾਂ ਗਰਮ ਪਾਉਣਾ, ਠੰਡਾ ਨਹੀਂ ਪਾਉਣਾ। ਜੇ ਆਪਾਂ ਠੰਡਾ ਪਾਵਾਂਗੇ ਨਾ ਤਾਂ ਇਹਦਾ ਟੇਸਟ ਹੀ ਸਬਜ਼ੀ ਦਾ ਬਦਲ ਜੂਗਾ। ਦੁੱਧ ਪਿੱਛੋਂ ਜਿਹੜਾ ਪਾਉਣਾ ਆਪਦੀ ਸਲਾਹ ਨਾਲ ਵੀ ਕਿੰਨੀ ਕੁ ਤਰੀ ਰੱਖਣੀ ਆ ਜਾਂ ਸੰਘਣੀ ਰੱਖਣੀ ਆ, ਕਿਵੇਂ ਵੀ ਰੱਖਣੀ ਆ, ਓਨਾ ਦੁੱਧ ਪਾ ਸਕਦੇ ਹਾਂ ਆਪਾਂ, ਪਰ ਪਾਇਓ ਗਰਮ। ਹੁਣ ਆਪਾਂ ਇਹਨੂੰ 2 ਮਿੰਟ ਹੀ ਪਕਾਵਾਂਗੇ ਦੁੱਧ ਪਾ ਕੇ। 2 ਮਿੰਟ ਹੋ ਗਏ ਜੀ ਆਪਣਾ ਦੁੱਧ ਪਾ ਕੇ ਆਪਾਂ ਸਬਜ਼ੀ ਨੂੰ ਪਕਾ ਲਿਆ। ਹੁਣ ਆਪਾਂ ਗੈਸ ਆਫ ਕਰ ਦਿੰਨੇ ਹਾਂ ਅਤੇ ਹੁਣ ਪਾਵਾਂਗੇ ਆਪਾਂ ਕਸੂਰੀ ਮੇਥੀ ਇਹਦੇ ਵਿੱਚ। ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਧਨੀਆ, ਹਰਾ ਧਨੀਆ ਹੋਵੇ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ।
ਹਾਂਜੀ, ਸਾਡੀ ਦੁੱਧ ਵਾਲੀ ਕੱਦੂ ਦੀ ਸਬਜ਼ੀ ਹੋ ਗਈ ਜੀ ਤਿਆਰ। ਸਾਡੀ ਵੀਡੀਓ ਕਿਵੇਂ ਲੱਗੀ ਤੁਹਾਨੂੰ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਬਹੁਤ ਹੀ ਵਧੀਆ ਤਰੀਕਾ ਹੈਗਾ ਤੇ ਬਹੁਤ ਹੀ ਨਾ ਡਿਫਰੈਂਟ ਤਰੀਕਾ ਹੈ ਬਣਾਉਣ ਦਾ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।